ABP Sanjha, ਤੁਹਾਨੂੰ ਰੱਖੇ ਅੱਗੇ।
ਕੈਨੇਡਾ ਦੀ ਇੱਕ ਕੰਪਨੀ ਹੈ ਜਿਹੜੀ ਪੰਜਾਬ ਦੇ ਵਿੱਚ ਪਿਗਰੀ ਫਾਰਮਿੰਗ ਨੂੰ ਜਿਹੜਾ ਡਿਵੈਲਪ ਕਰਨਾ ਚਾਹੁੰਦੀ ਹੈ ਔਰ ਕਿਸਾਨਾਂ ਨੂੰ ਪ੍ਰੋਫਿਟ ਦੇਣਾ ਚਾਹੁੰਦੀ ਹੈ, ਤੇ ਉਹਨਾਂ ਦੇ ਇੱਕ ਨੁਮਾਇੰਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ। ਮੈਂ ਪੋਲਰ ਜੈਨੇਟਿਕਸ ਇੰਡੀਆ ਦਾ ਡਾਇਰੈਕਟਰ ਹਾਂ ਜੀ। ਸਾਡੇ Canadian company ਨਾਲ, ਪੋਲਰ ਜੈਨੇਟਿਕਸ ਕੈਨੇਡਾ ਨਾਲ ਟਾਈ ਅਪ ਹੋਇਆ ਹੋਇਆ ਜੀ। ਸਾਰੀ ਟੈਕਨੀਕਲ ਨੌਲੇਜ, ਅਸੀਂ ਖੁਦ ਵੀ ਕੈਨੇਡਾ ਤੋਂ ਟ੍ਰੇਨਡ ਹੋ ਕੇ ਆਏ ਹੋਏ ਹਾਂ ਤਾਂ ਕਿ ਪਿਗਰੀ ਨੂੰ ਮਾਡਰਨ ਤਰੀਕੇ ਨਾਲ ਸਾਰੇ ਇੰਡੀਆ ਦੇ ਵਿੱਚ ਡਿਵੈਲਪ ਕੀਤਾ ਜਾ ਸਕੇ।
ਤੁਸੀਂ ਜਿਹੜਾ ਪਿਗਰੀ ਦਾ ਕਿੱਤਾ ਹੈ, ਇਸ ਨੂੰ ਕਿਵੇਂ ਦੇਖਦੇ ਹੋ? ਪੰਜਾਬ ਦੇ ਵਿੱਚ ਕਿਸਾਨਾਂ ਲਈ ਕਿਵੇਂ ਲਾਹੇਵੰਦ ਹੈ? ਕਿਉਂਕਿ ਆਮ ਤੌਰ ਤੇ ਜਿਹੜੇ ਕਿਸਾਨ ਨੇ ਕਣਕ, ਝੋਨੇ ਦੇ ਜਾਂ ਡੈਰੀ ਫਾਰਮਿੰਗ ਤੱਕ ਸੀਮਿਤ ਹੈ। ਕਿਵੇਂ ਕਿਸਾਨਾਂ ਲਈ ਇਹ ਲਾਹੇਵੰਦ ਹੈ, ਕਿਵੇਂ ਇਹ ਤੋਂ ਪ੍ਰੋਫਿਟ ਕਮਾ ਸਕਦੇ ਨੇ?
ਦੇਖੋ ਜੀ, ਸਰਕਾਰ ਦੀ ਵੀ ਸਾਰਾ ਜ਼ੋਰ ਲੱਗਿਆ ਹੋਇਆ ਕਿ ਕਿਸਾਨਾਂ ਨੂੰ ਡਿਵਰਸੀਫਿਕੇਸ਼ਨ ਵੱਲ ਲਿਜਾਇਆ ਜਾਵੇ। ਐਗਰੀਕਲਚਰ ਡਿਵਰਸੀਫਿਕੇਸ਼ਨ ਦੀ ਹੀ ਸਾਰੇ ਪਾਸੇ ਗੱਲ ਹੋ ਰਹੀ ਹੈ। ਇਸ ਕਰਕੇ ਅਸੀਂ ਇੱਕ ਉਪਰਾਲਾ ਕੀਤਾ ਹੈ ਕਿ ਡਿਵਰਸੀਫਿਕੇਸ਼ਨ ਦਾ ਹੀ ਇੱਕ ਹਿੱਸਾ ਹੈ। ਇਸ ਵਿੱਚ ਜਗ੍ਹਾ ਦੀ ਬਹੁਤ ਘੱਟ ਲੋੜ ਪੈਂਦੀ ਹੈ ਤੇ ਫਾਰਮਰ ਨੂੰ ਰਿਟਰਨਸ ਬਹੁਤ ਜ਼ਿਆਦਾ ਹਾਈ ਨੇ, ਤਾਂ ਕਿ ਉਹ ਆਪਣੇ ਕਰਜ਼ੇ ਵਿੱਚੋਂ ਨਿਕਲ ਕੇ ਵਧੀਆ ਤਰੀਕੇ ਦੀ ਆਪਦੀ ਜ਼ਿੰਦਗੀ ਬਤੀਤ ਕਰ ਸਕੇ।
ਤੇ ਕਿਸਾਨ ਤੁਹਾਡੇ ਨਾਲ ਜੁੜ ਕੇ ਕਿਵੇਂ ਮੁਨਾਫਾ ਕਮਾ ਸਕਦੇ ਆ? ਕਿਸਾਨ ਨੂੰ ਜਿਹੜਾ ਹੈ ਕਿਵੇਂ ਲਾਹੇਵੰਦ ਹੈ ਤੁਹਾਡੇ ਨਾਲ ਜੁੜਨਾ ਔਰ ਕਿਸ ਤਰ੍ਹਾਂ ਵੱਡੇ ਪੱਧਰ ਤੇ ਮੁਨਾਫਾ ਕਮਾ ਸਕਦੇ?
ਅਸੀਂ ਜੀ ਬਕਾਇਦਾ ਫਾਰਮਰ ਦੇ ਨਾਲ ਐਗਰੀਮੈਂਟ ਕਰਦੇ ਹਾਂ, ਜਿਹਦੇ ਵਿੱਚ ਅਸੀਂ ਉਸ ਐਗਰੀਮੈਂਟ ਵਿੱਚ ਬਕਾਇਦਾ ਬਾਏਬੈਕ ਦਾ ਐਗਰੀਮੈਂਟ ਹੈ ਜੀ ਉਹ, ਤਾਂ ਕਿ ਕਿਸਾਨਾਂ ਨੂੰ ਮੰਡੀ ਵਿੱਚ ਧੱਕੇ ਖਾਣੇ ਨਾ ਪੈਣ, ਆਪਦੀ ਜਿਹੜੀ ਪ੍ਰੋਡਿਊਸ ਆ ਉਹਨੂੰ ਸਸਤੇ ਭਾਅ ਨਾਲ ਵੇਚਣਾ ਪਵੇ ਜੀ। ਸਾਡੀ ਕੁਆਲਿਟੀ ਦੇ ਹਿਸਾਬ ਨਾਲ, ਸਾਡੇ ਪੈਰਾਮੀਟਰ ਦੇ ਹਿਸਾਬ ਨਾਲ ਉਹ ਕਿਸਾਨ ਆਪਣੇ Pigs ਨੂੰ ਪਾਲੂਗਾ ਤੇ ਅਸੀਂ ਉਸ ਨੂੰ ਬਾਅਦ ਵਿੱਚ ਖਰੀਦਣਾ ਵੀ ਅਸੀਂ ਹੈ ਜੀ।
ਪਰ ਇਹ ਅਕਸਰ ਦੇਖਿਆ ਕਿ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਦੀ ਗੱਲ ਕਰੀਏ ਕਿ ਕਈ ਜਿਹੜਾ ਕੰਪਨੀਆਂ ਆਉਂਦੀਆਂ ਨੇ, ਕੰਟਰੈਕਟ ਕਰ ਲੈਂਦੀਆਂ, ਬਾਅਦ ਚੋਂ ਮੁੱਕਰ ਜਾਂਦੀਆਂ ਨੇ। ਤਾਂ ਤੁਹਾਡਾ ਇਸ ਤੇ ਕੀ ਸ਼ੋਰਿਟੀ ਹੈ ਕਿ ਤੁਸੀਂ ਅਜਿਹੀ ਜਿਹੜਾ ਹੈ ਕੋਈ ਮੁੱਕਰਨ ਵਾਲਾ ਕੋਈ ਸਿਸਟਮ ਨਹੀਂ ਹੋਊਗਾ?
ਅਸੀਂ ਜੀ ਪਹਿਲਾਂ ਤਾਂ ਖੁਦ ਪੰਜਾਬ ਨੂੰ ਹੀ, ਕਿਸਾਨੀ ਨੂੰ ਹੀ ਬਿਲੋਂਗ ਕਰਦੇ ਹਾਂ। ਉੱਤੋਂ ਬਕਾਇਦਾ ਰਿਟਨ ਐਗਰੀਮੈਂਟ ਹੋਊਗਾ ਜੀ, ਤੇ ਜੇ ਇਨ ਕੇਸ ਕਿਸੇ ਫਾਰਮਰ ਨੂੰ ਇਹ ਸ਼ੱਕ ਵੀ ਹੈ ਕਿ ਅਸੀਂ ਭੱਜ ਜਾਵਾਂਗੇ, ਫਿਰ ਵੀ ਕਿਉਂਕਿ ਕਿਸਾਨ ਕੋਲ ਉਸ ਦੀ ਪ੍ਰੋਡਕਸ਼ਨ ਤਾਂ ਉਸ ਦੇ ਫਾਰਮ ਦੇ ਉੱਤੇ ਹੀ ਹੈ, ਉਹ ਆਪ ਵੀ ਜੇ ਵੇਚਣਾ ਚਾਹੇ ਤਾਂ ਉਹ ਆਪ ਵੀ ਵੇਚ ਸਕਦਾ, ਇਸ ਵਿੱਚ ਕੋਈ ਪ੍ਰੋਬਲਮ ਨਹੀਂ ਹੈ ਜੀ।
ਇਹ ਸੀ ਕੰਪਨੀ ਦੇ ਡਾਇਰੈਕਟਰ ਜਿਹੜਾ ਭਾਰਤ ਦੇ ਵਿੱਚ। ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਸੂਰ ਦਾ ਕਿੱਤਾ ਲਗਾਤਾਰ ਵੱਧ ਫੁੱਲ ਰਿਹਾ ਔਰ ਇਸ ਤੋਂ ਜਿਹੜਾ ਹੈ ਮੁਨਾਫਾ ਕਮਾ ਰਹੇ ਨੇ ਔਰ ਬਕਾਇਦਾ ਸ਼ੁਰੂ ਤੋਂ ਲੈ ਕੇ ਐਂਡ ਤੱਕ, ਮਾਰਕੀਟਿੰਗ ਤੱਕ ਜਿਹੜਾ ਸਾਰੀ ਵਿਵਸਥਾ ਕਿਸਾਨ ਨੂੰ ਕਰਕੇ ਦੇਣਗੇ ਔਰ ਇੱਥੋਂ ਤੱਕ ਕਿ ਜਿਹੜਾ ਉਸ ਤੋਂ ਬਰੀਡਿੰਗ ਤਿਆਰ ਹੋਊਗੀ, ਉਹਦਾ ਵੀ ਜਿਹੜਾ ਮੰਡੀਕਰਨ ਦੀ ਵਿਵਸਥਾ, ਜਿਹੜੀ ਅਕਸਰ ਕਿਸਾਨਾਂ ਨੂੰ ਦਿੱਕਤ ਆਉਂਦੀ ਹੈ, ਉਸ ਦਾ ਵੀ ਇਹਨਾਂ ਕੋਲ ਹੱਲ ਹੈ। ਸੁਖਵਿੰਦਰ ਸਿੰਘ, ABP Sanjha, Chandigarh.
ABP Sanjha, ਤੁਹਾਨੂੰ ਰੱਖੇ ਅੱਗੇ।